ਪੰਜਾਬ ਦੇ ਸਾਫ਼ ਸੁਥਰੇ ਪਿੰਡ ਬਲੌਰੀਆ ਵਿੱਚ ਜੱਟਾ ਨਾਂ ਦਾ ਮੁੰਡਾ ਰਹਿੰਦਾ ਸੀ। ਜੱਟਾ ਦਿਲ ਦਾ ਬੜਾ ਸਾਫ਼, ਪਰ ਅਕਲ ਦਾ ਥੋੜ੍ਹਾ ਕੱਚਾ ਸੀ। ਉਹ ਹਰ ਵਾਰ ਸੋਚਦਾ ਕੁਝ ਹੋਰ ਸੀ ਤੇ ਕਰਦਾ ਕੁਝ ਹੋਰ। ਪਿੰਡ ਦੇ ਲੋਕ ਉਸ ਨੂੰ ਪਿਆਰ ਨਾਲ Carry On Jatta ਕਹਿੰਦੇ ਸਨ। ਇੱਕ ਦਿਨ ਸਰਪੰਚ ਨੇ ਐਲਾਨ ਕੀਤਾ ਕਿ ਪਿੰਡ ਵਿੱਚ ਵੱਡਾ ਵਿਆਹ ਹੋਣਾ ਹੈ ਤੇ ਹਰ ਘਰ ਤੋਂ ਮਦਦ ਲੈਣੀ ਪਵੇਗੀ। ਜੱਟਾ ਵੀ ਜੋਸ਼ ਵਿੱਚ ਆ ਗਿਆ। ਉਸਨੇ ਕਿਹਾ, "ਸਰਪੰਚ ਜੀ, ਟੈਂਟ ਮੈਂ ਲਗਵਾ ਦਿਆਂਗਾ।" ਪਰ ਜੱਟਾ ਟੈਂਟ ਦੀ ਥਾਂ ਮੰਡਪ ਦਾ ਸਮਾਨ ਲੈ ਆਇਆ। ਸਰਪੰਚ ਗੁੱਸੇ ਵਿੱਚ, "ਓਏ ਜੱਟਿਆ, ਇਹ ਕੀ ਲੈ ਆਇਆ?" ਜੱਟਾ ਹੱਸ ਕੇ, "ਸਰਪੰਚ ਜੀ, ਮੰਡਪ ਵੀ ਟੈਂਟ ਹੀ ਹੁੰਦਾ ਆ, ਥੋੜ੍ਹਾ ਅਪਗ੍ਰੇਡ।" ਉਧਰ ਜੱਟੇ ਦੀ ਮਾਂ ਉਸ ਨੂੰ ਕਹਿੰਦੀ, "ਪੁੱਤ, ਮਹਿਮਾਨਾਂ ਲਈ ਦੂਧ ਲੈ ਆਈਂ।" ਜੱਟਾ ਦੂਧ ਦੀ ਥਾਂ ਲੱਸੀ ਦੇ ਡਰਮ ਚੁੱਕ ਲੈ ਆਇਆ। ਪਿੰਡ ਵਿੱਚ ਐਨਾ ਹਾਸਾ ਪਿਆ ਕਿ ਲੋਕ ਕਹਿਣ ਲੱਗੇ, "ਅੱਜ ਵਿਆਹ ਘੱਟ, ਲੱਸੀ ਪਾਰਟੀ ਜ਼ਿਆਦਾ।" ਜੱਟੇ ਦਾ ਦੋਸਤ ਪਿੰਟੂ ਉਸ ਨੂੰ ਰੋਕਦਾ, "ਭਾਈ, ਸੋਚ ਕੇ ਕਰ।" ਜੱਟਾ ਕਹਿੰਦਾ, "ਯਾਰ, ਮੇਰਾ ਦਿਮਾਗ ਤਾਂ ਫੁੱਲ HD ਚੱਲਦਾ, ਪਰ ਸਿਗਨਲ ਕਮਜ਼ੋਰ ਆ।" ਵਿਆਹ ਵਾਲੇ ਦਿਨ ਜੱਟਾ ਡੀਜੇ ਲਿਆਉਣ ਗਿਆ, ਪਰ ਗੁਰਦੁਆਰੇ ਦੀ ਕੀਰਤਨ ਵਾਲੀ ਟੀਮ ਲੈ ਆਇਆ। ਪਹਿਲਾਂ ਸਭ ਹੈਰਾਨ, ਫਿਰ ਕੀਰਤਨ ਸੁਣ ਕੇ ਮਾਹੌਲ ਐਨਾ ਸ਼ਾਂਤ ਹੋ ਗਿਆ ਕਿ ਸਰਪੰਚ ਵੀ ਕਹਿਣ ਲੱਗਾ, "ਚੱਲ ਜੱਟਿਆ, ਗਲਤੀ ਨਹੀਂ, ਨੇਕੀ ਹੋ ਗਈ।" ਅੰਤ ਵਿੱਚ ਪਿੰਡ ਵਾਲਿਆਂ ਨੇ ਸਮਝ ਲਿਆ ਕਿ ਜੱਟਾ ਭਾਵੇਂ ਉਲਟ-ਪੁਲਟ ਕਰਦਾ ਹੈ, ਪਰ ਦਿਲੋਂ ਸੱਚਾ ਹੈ। ਸਰਪੰਚ ਨੇ ਐਲਾਨ ਕੀਤਾ, "ਪਿੰਡ ਦੀ ਰੌਣਕ ਜੱਟਾ ਹੀ ਹੈ।" ਸਾਰੇ ਹੱਸ ਪਏ ਤੇ ਇਕੱਠੇ ਕਹਿਣ ਲੱਗੇ, "Carry On Jatta."